ਇਹਦੀ ਵਿਕਟਰੀ ਪਹਿਲਾਂ ਹੀ ਹੋਈ ਹੈ।
ਉਹ ਬ- ਹਾਂ, ਉਹ ਦਿਸਦਾ ਨਹੀਂ ਜੀ ਵਿੱਚੋਂ ਗੱਡੀ ਦਿਓ।
ਤੁਸੀਂ ਆਉਣਾ ਜ਼ਰੂਰ ਕੱਲ੍ਹ ਨੂੰ।
ਰੋਲਿੰਗ ਜਲਦੀ।
ਲੋਕਸਭਾ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਵਾ ਹਰ ਇੱਕ ਪਾਰਟੀ ਵੱਲੋਂ ਸਰਗਰਮੀਆਂ ਤੇਜ਼ ਕੀਤੀਆਂ ਗਈਆਂ ਨੇ। ਉਸੇ ਦੇ ਸਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਹੈਗਾ ਨਕੋਦਰ ਦੇ ਵਿੱਚ ਕੱਲ੍ਹ ਨੂੰ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ। ਉਸੇ ਦੇ ਸਬੰਧ ਵਿੱਚ ਜਾਇਜ਼ਾ ਲੈਣ ਲਈ ਪਹੁੰਚੇ ਨੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ। ਮੈਡਮ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਅ, ਬਿਲਕੁਲ ਤਿਆਰੀਆਂ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲਦੀਆਂ। ਸ਼ਹਿਰ ਦੇ ਸਾਰੇ ਅ, ਮਾਰਗ ਠੀਕ ਕੀਤੇ ਜਾ ਰਹੇ, ਸਾਰੇ ਗੇਟ ਵਗੈਰਾ ਬਣ ਰਹੇ ਨੇ, ਬੈਨਰ ਲੱਗ ਰਹੇ ਨੇ, ਪੋਸਟਰ ਲੱਗ ਰਹੇ ਨੇ ਔਰ ਗੈਦਰਿੰਗ ਸ਼ਹਿਰ ਪੱਬਾਂ ਭਾਰ ਆ ਮਾਨਯੋਗ ਸੀਐਮ ਸਾਹਿਬ ਦਾ ਸਵਾਗਤ ਕਰਨ ਵਾਸਤੇ। ਅ, ਨਕੋਦਰ ਦੇ ਪੂਰੇ ਹਲਕੇ ਦੇ ਵਿੱਚੋਂ ਲੋਕ ਸਾਰੇ ਅ, ਪਹੁੰਚਣਗੇ ਹੁਮ ਹੁਮ ਹੁਮਾ ਕੇ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਪਹੁੰਚਣ ਦਾ ਸਾਨੂੰ
ਜੇ ਗੱਲ ਕਰੀਏ ਰੋਡ ਸ਼ੋਅ ਦੇ ਵਿੱਚ ਕਿੰਨੀ ਕੁ ਗਿਣਤੀ ਪਹੁੰਚ ਸਕਦੀ?
ਅ, ਸਾਡਾ ਜਿਹੜਾ ਅ, ਤਕਰੀਬਨ ਮੈਂ ਸਮਝਦੀ ਹਾਂ ਕਿ ਅੱਠ ਤੋਂ ਦਸ ਹਜ਼ਾਰ ਦੀ ਗੈਦਰਿੰਗ ਜਿਹੜੀ ਉਹ ਕੱਲ੍ਹ ਨੂੰ ਉੱਥੇ ਹੋਏਗੀ, ਡੈਫੀਨਿਟਲੀ ਹੋਏਗੀ ਉਸ ਹਿਸਾਬ ਦੇ ਨਾਲ, ਕਿਉਂਕਿ ਬੜਾ ਉਤਸ਼ਾਹ ਆ ਸ਼ਹਿਰ ਦੇ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੀ, ਸਾਰਿਆਂ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਲੋਕ ਇੱਥੇ ਪਹੁੰਚਣਗੇ।
ਰੋਡ ਸ਼ੋਅ ਦੇ ਦੌਰਾਨ ਕੁਝ ਟ੍ਰੈਫਿਕ ਦੀ ਪ੍ਰੋਬਲਮ ਆਣੀ, ਇਹਦੇ ਵਾਸਤੇ ਕੀ ਹੱਲ ਕੀਤਾ ਗਿਆ?
ਅ, ਬਿਲਕੁਲ ਅ, ਪੁਲਿਸ ਪ੍ਰਸ਼ਾਸਨ ਨੇ ਆਪਣੇ ਪ੍ਰਬੰਧ ਪੂਰੇ ਕਰ ਲਏ ਹੋਏ ਆ ਔਰ ਦੋ ਤਿੰਨ ਘੰਟਿਆਂ ਵਾਸਤੇ ਪਰੇਸ਼ਾਨੀ ਹੋਏਗੀ। ਅ, ਉਹਦੇ ਵਾਸਤੇ ਮੈਂ ਮਾਫੀ ਵੀ ਚਾਹੂੰਗੀ ਸ਼ਹਿਰ ਵਾਸੀਆਂ ਕੋਲੋਂ ਕਿ ਵੀ ਦੋ ਤਿੰਨ ਘੰਟਿਆਂ ਵਾਸਤੇ ਤੁਹਾਨੂੰ ਪਰੇਸ਼ਾਨੀ ਹੋਏਗੀ। ਅ, ਤੇ ਪਰ ਇਹ ਆ ਕਿ ਵੀ ਅ, ਮਾਨਯੋਗ ਸੀਐਮ ਸਾਹਿਬ ਆ ਰਹੇ ਆ, ਇਸ ਕਰਕੇ ਅ, ਸਾਡਾ ਇੰਨੀ ਕੁ ਪਰੇਸ਼ਾਨੀ ਦੇ ਵਿੱਚ ਸਾਨੂੰ ਕੁਛ ਨਾ ਕੁਛ, ਮੈਨੂੰ ਆਸ ਆ ਕਿ ਉਹ ਸ਼ਹਿਰ ਵਾਸਤੇ ਅ, ਸਾਨੂੰ ਜਿਹੜਾ ਕੁਛ ਨਾ ਕੁਛ ਕਹਿ ਕੇ ਵੀ ਜਾਣਗੇ ਔਰ ਲੋਕਾਂ ਦਾ ਹਜੂਮ ਜਿਹੜਾ ਪਹੁੰਚਣਾ ਆ ਸਵਾਗਤ ਵਾਸਤੇ, ਉਹ ਸਾਰੇ ਇਕੱਠੇ ਹੋ ਕੇ, ਖਾਸ ਕਰਕੇ ਦੁਕਾਨਦਾਰਾਂ 'ਚ ਬਹੁਤ ਉਤਸ਼ਾਹ ਆ, ਉਹਨਾਂ ਨੇ ਵੀ ਮਾਨਯੋਗ ਸੀਐਮ ਸਾਹਿਬ ਨੂੰ ਸਨਮਾਨਿਤ ਕਰਨਾ। ਵੱਖ-ਵੱਖ ਪੁਆਇੰਟ ਜਿਹੜੇ ਅ, ਸਨਮਾਨ ਵਾਸਤੇ ਬਣੇ ਹੋਏ ਆ ਔਰ ਯੂਥ ਜਿਹੜਾ ਸ਼ਹਿਰ ਦਾ ਵੀ ਤੇ ਯੂਥ ਪਿੰਡਾਂ ਦਾ ਵੀ ਵੱਡੀ ਗਿਣਤੀ ਦੇ ਵਿੱਚ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬੜਾ ਅ, ਸਿਹਤਮੰਦ ਹੈਲਥੀ ਯੂਥ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਔਰ ਕੱਲ੍ਹ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਅ, ਇੱਥੇ ਸ਼ੋਅ ਦੇ ਵਿੱਚ ਪਹੁੰਚਣ।
ਕਿੰਨੇ ਵਜੇ ਸੀਐਮ ਸਾਹਿਬ ਪਹੁੰਚਣਗੇ ਤੇ ਕੀ ਰੂਟ ਹੋਵੇਗਾ?
ਸੀਐਮ ਸਾਹਿਬ ਤਕਰੀਬਨ ਸਾਢੇ ਕੁ ਤਿੰਨ ਵਜੇ ਪਹੁੰਚਣਗੇ। ਰੂਟ ਜਿਹੜਾ ਸਾਡਾ ਸ਼ੋਅ ਦਾ, ਉਹ ਮਾਲੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ ਹੋਏਗਾ।
ਕੀ ਲੋਕਾਂ ਨੂੰ ਮੈਸੇਜ ਹੈ?
ਲੋਕਾਂ ਨੂੰ ਮੈਸੇਜ ਆ ਕਿ ਸਾਰੇ ਅ, ਸ਼ਹਿਰ ਦੇ ਵਿੱਚ ਪਿਛਲੇ ਦੋ ਸਾਲਾਂ ਦੀ ਕਾਰਜਕਾਰੀ ਦੇ ਤਹਿਤ ਔਰ ਸ਼ਹਿਰ ਦੇ ਹਰ ਗਲੀ ਮੁਹੱਲੇ ਦੇ ਵਿੱਚ ਚੱਲਦੇ ਹੋਏ ਕੰਮਾਂ ਦਾ ਕਰਕੇ ਤੁਸੀਂ ਸਾਰੇ ਹੁੰਮ ਹੁਮਾ ਕੇ ਮਾਨਯੋਗ ਸੀਐਮ ਸਾਹਿਬ ਦਾ ਸਵਾਗਤ ਕਰਨ ਲਈ ਜ਼ਰੂਰ ਸਾਰੇ ਜਾਣੇ ਪਹੁੰਚਣ।
ਨਹੀਂ ਮੈਮ, ਗੱਲ ਕਰੀਏ, ਚੈਲੰਜ ਬਣਿਆ ਹੋਇਆ ਇੱਕ ਸੀਟ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਅ, ਬਿਲਕੁਲ ਲੜਾਈ ਆ। ਚੈਲੰਜ ਤੇ ਸਾਡਾ ਸਿਰਫ ਆਪਣੇ ਆਪ ਨਾਲ ਹੀ ਹੁੰਦਾ। ਅਸੀਂ ਹਰ ਚੈਲੰਜ ਨੂੰ ਬੜਾ ਬਰੀਕੀ ਦੇ ਨਾਲ ਲੈਂਦੇ ਔਰ ਬੜੀ ਬਰੀਕੀ ਨਾਲ ਇਲੈਕਸ਼ਨ ਲੜੀ ਜਾਂਦੀ ਹੈ ਔਰ ਅਸੀਂ ਮੇਕ ਸ਼ੋਰ ਹੈ ਕਿ ਅਸੀਂ ਇਲੈਕਸ਼ਨ ਦੇ ਵਿੱਚ ਜਿੱਤਾਂਗੇ। ਧੰਨਵਾਦ।
ਇਸ ਸੰਬੰਧ ਵਿੱਚ ਜਿਹੜਾ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਜਿਹੜੇ ਹੈਗੇ ਆ, ਜਾਇਜ਼ਾ ਲੈਣ ਪਹੁੰਚੇ ਸੀ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਫੁੱਲ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਨਕੋਦਰ।